ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? I hope friend ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਲੋ ਜੀ ਫਰੈਂਡ, ਮੈਂ ਵੀ ਠੀਕ ਹਾਂ। ਤੇ ਇੱਥੇ ਮੈਂ ਕਰ ਰਹੀ ਸੀਗੀ ਆਪਣੀ ਸ਼ਰਟ ਦੀ ਸਟਿਚਿੰਗ, ਆਪਣੀ ਨਹੀਂ ਮਤਲਬ ਕਸਟਮਰ ਦੇ ਸ਼ਰਟ ਦੀ। ਤੇ ਬਸ ਮੈਂ ਕੱਲ ਕੱਟਿਆ ਸੀਗਾ ਇਹ, ਤੇ ਕੱਲ ਕੱਟਦੇ ਮੈਂ ਕਿਹਾ ਚਲੋ ਅੱਜ ਇਹਨੂੰ ਆਪਾਂ ਰੈਡੀ ਕਰ ਦਿੰਨੇ ਆ। ਤੇ ਹੈਗਾ ਇਹ ਦੁਪਹਿਰ ਦਾ ਵਲੋਗ ਹੈ, ਜਿੱਥੋਂ ਆਪਾਂ ਨੇ ਕੱਲ ਖਤਮ ਕੀਤਾ ਸੀਗਾ, ਉਸ ਤੋਂ ਨੈਕਸਟ ਵਲੋਗ ਸੀਗਾ, ਹੈ ਨਾ। ਤੇ ਵੈਸੇ ਲਓ ਜੀ, ਸ਼ਰਟ ਆਪਣੀ ਸਟਿਚਿੰਗ ਹੋਣ ਤੋਂ ਬਾਅਦ ਤਰਪਾਈ ਹਲੇ ਦਿੱਤੀ ਨਹੀਂ ਸੀਗੀ, ਤੇ ਕਿਉਂਕਿ ਹਲੇ ਬੱਚੇ ਗਏ ਹੋਏ ਸੀਗੇ, ਰਮਣੀਤ ਵੀ ਸਕੂਲੋਂ ਆ ਗਿਆ ਸੀਗਾ, ਸਕੂਲੋਂ ਆ ਕੇ ਆਪਣੇ ਡੈਡੀ ਨਾਲ ਗਏ ਸੀਗਾ ਕੋਈ ਕੰਮ। ਤੇ ਇੱਥੇ ਸ਼ਾਨੂ ਫਿਰ ਰਿਹਾ ਸੀਗਾ ਮੇਰੇ ਆਲੇ ਦੁਆਲੇ, ਕਹਿੰਦਾ ਮੈਨੂੰ ਮੰਮਾ ਮੈਨੂੰ ਭੁੱਖ ਲੱਗੀ ਹੈ। ਮੈਂ 2 ਮਿੰਟ ਖੜ੍ਹ ਵੀ ਮੈਂ ਆਪਾਂ ਤੁਹਾਨੂੰ ਸਮੋਸੇ ਬਣਾ ਕੇ ਖਵਾਉਂਦੀ ਹਾਂ ਅੱਜ ਮੈਂ, ਹੈ ਨਾ। ਕਾਫੀ ਦਿਨਾਂ ਤੋਂ ਜੀ ਕਰ ਰਿਹਾ ਸੀਗਾ ਵੀ ਮੈਂ ਸਮੋਸੇ ਬਣਾਵਾਂ, ਤੇ ਮੈਂ ਫਸਟ ਟਾਈਮ ਹੀ ਬਣਾ ਰਹੀ ਹਾਂ, ਵੀ ਦੇਖਦੇ ਆ ਕਿਵੇਂ ਇਹਦੇ ਬਣਦੇ ਨੇ ਇਹ। ਤੇ ਮੈਂ ਇੱਥੇ ਵੈਸੇ ਥੋੜ੍ਹਾ ਕੁ ਇੱਕ ਕੌਲੀ ਕੁ ਆਟਾ ਲੈ ਲਿਆ ਸੀਗਾ, ਆਟਾ ਨਹੀਂ ਮੈਦਾ ਲਿੱਤਾ ਸੀਗਾ। ਤੇ ਇਹਦੇ 'ਚ ਮੈਂ ਇੱਕ ਚਮਚਾ ਘਿਓ ਪਾ ਲਿਆ, ਤੇ ਥੋੜ੍ਹਾ ਕੁ ਇਹਦੇ 'ਚ ਮੈਂ ਨਮਕ ਪਾਵਾਂਗੀ, ਤੇ ਅਜਵਾਇਣ ਪਾ ਲਈ ਸੀਗੀ ਮੈਨੇ, ਹੈ ਨਾ। ਉਹ ਪਾ ਕੇ ਇਹਨੂੰ ਹੁਣ ਚੰਗੀ ਤਰ੍ਹਾਂ ਪਹਿਲਾਂ ਇੱਕ ਵਾਰੀ ਮਿਕਸ ਕਰ ਲਾਂਗੇ, ਤੇ ਬਾਅਦ 'ਚ ਇਹਨੂੰ ਮੈਂ ਪਾਣੀ ਨਾਲ ਪਾਣੀ ਪਾ ਕੇ ਆਟਾ ਜਿਹਾ ਆਪਾਂ ਗੁੰਨ ਲਾਂਗੇ, ਹੈ ਨਾ। ਨਾ ਜ਼ਿਆਦਾ ਨਰਮ ਹੋਊਗਾ, ਨਾ ਜ਼ਿਆਦਾ ਸਖਤ ਹੋਊਗਾ, ਨੋਰਮਲ ਜਿਹਾ ਆਟਾ ਗੁੰਨਾਂਗੇ ਆਪਾਂ। ਤੇ ਲਓ ਜੀ, ਇੱਥੇ ਨਾ ਫੋਨ ਮੇਰਾ ਸਟੈਂਡ ਛੇੜੀ ਜਾਂਦਾ ਸੀਗਾ ਸ਼ਾਨੂ ਕੰਮ, ਕਹਿੰਦਾ ਮੰਮਾ ਮੈਨੇ ਫੋਨ ਲੈਣਾ, ਫੋਨ ਲੈਣਾ, ਹੈ ਨਾ। ਉਹਨੂੰ ਰਮਣੀਤ ਦੇ ਡੈਡੀ ਨਾਲ ਨਹੀਂ ਲੈ ਕੇ ਗਏ ਨਾ, ਇਸ ਕਰਕੇ ਜਿੱਦ ਕਰ ਰਿਹਾ ਸੀਗਾ ਵੀ ਹੁਣ ਮੈਨੂੰ ਫੋਨ ਦੇਖਣ ਦਿਓ। ਤੇ ਚਲੋ ਜੀ, ਮੈਂ ਕਿਹਾ ਫੋਨ ਹਾਲੇ ਨਹੀਂ ਲੈਣਾ ਹੈਗਾ। ਉਹਨੂੰ ਮੈਂ ਟੀਵੀ ਲਾ ਕੇ ਥੋੜ੍ਹਾ ਕੁ ਚਲੋ ਦੇਰ ਬਿਠਾਈ ਆ। ਤੇ ਇੱਥੇ ਮੈਂ ਤੇਲ ਪਾ ਲਿਆ ਸੀਗਾ, ਤੇ ਉਹਦੇ 'ਚ ਆਪਾਂ ਨੇ ਪਾ ਲਿਆ ਹੁਣ ਜੀਰਾ, ਸਾਬਤ ਧਨੀਆ ਤੇ ਲਸਣ ਦਾ ਪੇਸਟ ਪਾਇਆ ਇੱਥੇ ਮੈਨੇ। ਤਿੰਨ ਚੀਜ਼ਾਂ ਇਹ ਪਾ ਲਈਆਂ ਸੀਗੀਆਂ। ਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਮਸਾਲੇ, ਹੈ ਨਾ। ਮਸਾਲੇ ਜਿਵੇਂ ਕਿ ਆਪਾਂ ਨੂਣ, ਮਿਰਚ, ਹਲਦੀ। ਨੂਣ, ਮਿਰਚ, ਹਲਦੀ ਥੋੜ੍ਹੀ ਥੋੜ੍ਹੀ ਪਾਵਾਂਗੇ ਆਪਾਂ, ਕਿਉਂਕਿ ਬੱਚਿਆਂ ਨੇ ਖਾਣੇ ਨੇ ਤੇ ਕੁਛ ਸਾਡੀ ਮਿਰਚਾਂ ਹੈਗੀ ਸੀਗੀਆਂ ਤੇਜ਼। ਤੇ ਪਹਿਲਾਂ ਮੈਨੇ ਯਾਨੀ ਕਿ ਇੱਕ ਵਾਰੀ ਤੇਲ ਗਰਮ ਕਰਕੇ, ਕਿਉਂਕਿ ਕੜਾਹੀ ਲੋਹੇ ਦੀ ਨਾ ਫਿਰ ਜ਼ਿਆਦਾ ਗਰਮ ਹੋ ਗਈ ਸੀਗੀ, ਫਿਰ ਮੈਨੇ ਬੰਦ ਕਰਤੀ ਸੀਗੀ, ਹੈ ਨਾ, ਵੀ ਚਲੋ ਥੋੜ੍ਹਾ ਕੁ ਤੇਲ ਨੋਰਮਲ ਜਿਹਾ ਹੋ ਜਾਵੇ, ਠੰਡਾ ਹੋ ਜਾਵੇ, ਨਹੀਂ ਤਾਂ ਇੱਕ ਵਾਰੀ 'ਚ ਮੱਚ ਜੂਗਾ ਸਾਰਾ ਕੁਛ। ਫਿਰ ਮੈਨੇ ਨੋਰਮਲ ਜਿਹਾ ਕਰਕੇ ਫਿਰ ਬਾਅਦ 'ਚ ਦੁਬਾਰੇ ਔਨ ਕੀਤਾ ਹੈ ਨਾ। ਤੇ ਲਓ ਜੀ, ਇੱਥੇ ਆਪਾਂ ਨੇ ਨੂਣ, ਮਿਰਚ, ਮਸਾਲਾ ਤੇ ਗਰਮ ਮਸਾਲਾ ਪਾਤਾ ਸੀਗਾ। ਤੇ ਇੱਥੇ ਮੈਂ ਹਰੀ ਮਿਰਚਾਂ ਭੁੱਲ ਗਈ ਸੀਗੀ। ਹਰੀ ਮਿਰਚਾਂ ਬਗੈਰ ਤਾਂ ਯਾਨੀ ਕਿ ਸਮੋਸੇ ਨੇ ਵਧੀਆ ਨਹੀਂ ਲੱਗਦੇ ਹੈਗੇ। ਮਟਰ ਹੈ ਨਹੀਂ ਸੀ ਮੇਰੇ ਕੋਲ, ਨਹੀਂ ਤਾਂ ਮੈਂ ਮਟਰ ਪਾਉਂਦੀ। ਤੇ ਇੱਥੇ ਆਪਾਂ ਨੇ ਪਾਤੇ ਆਲੂ ਬਾਇਲ ਕੀਤੇ ਹੋਏ, ਇਹ ਮੈਂ ਪਹਿਲਾਂ ਹੀ ਉਬਾਲ ਕੇ ਰੱਖ ਲਏ ਸੀਗੇ। ਤੇ ਚਲੋ ਜੀ, ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਕਰ ਲਵਾਂਗੇ ਮਿਕਸ, ਹੈ ਨਾ। ਬਹੁਤ ਜ਼ਿਆਦਾ ਸੋਹਣੀ ਖੁਸ਼ਬੂ ਹੈ ਨਾ, ਇੰਨੀ ਟੇਸਟੀ ਲੱਗ ਰਹੀ ਸੀਗੀ, ਜੀ ਕਰ ਰਿਹਾ ਸੀਗਾ ਮੈਂ ਮਸਾਲਾ ਐਵੇਂ ਹੀ ਖਾ ਲਵਾਂ। ਮਸਾਲਾ ਸੱਚੀ ਬਹੁਤ ਜ਼ਿਆਦਾ ਟੇਸਟੀ ਬਣਿਆ ਸੀਗਾ। ਤੇ ਲਓ ਜੀ, ਇੱਥੇ ਆਪਣਾ ਇਹ ਮਸਾਲਾ ਬਣ ਗਿਆ। ਕੁਛ ਨਾ ਅੱਜ ਆਪਣੇ ਮੀਂਹ ਪੈ ਕੇ ਹਟਿਆ ਨਾ, ਤਾਂ ਇਸ ਮੌਸਮ ਦੇ ਵਿੱਚ ਹੈ ਨਾ ਇਹੋ ਜਿਹੀ ਤਲੀਆਂ ਫਲੀਆਂ ਚੀਜ਼ਾਂ ਖਾਣ ਨੂੰ ਜੀ ਕਰ ਰਿਹਾ। ਤੇ ਮੇਰਾ ਤਾਂ ਬਸ ਮਨ ਸੀਗਾ ਵੀ ਪਕੌੜੇ ਤਾਂ ਆਪਾਂ ਨੇ ਬਹੁਤ ਵਾਰੀ ਬਣਾ ਲਏ, ਯਾਨੀ ਕਿ ਜ਼ਿਆਦਾਤਰ ਮੈਂ ਪਕੌੜੇ ਹੀ ਬਣਾਉਂਦੀ ਹਾਂ। ਮੈਂ ਕਿਹਾ ਅੱਜ ਆਪਾਂ ਸਮੋਸੇ ਬਣਾ ਕੇ ਦੇਖਦੇ ਹਾਂ। ਤੇ ਲਓ ਜੀ, ਇੱਥੇ ਆਪਾਂ ਨੇ ਹੁਣ ਕਰ ਲਵਾਂਗੇ, ਇਹਨੂੰ ਪਲੇਟ 'ਚ ਕੱਢ ਲਵਾਂਗੇ। ਤੇ ਇਸੇ ਕੜਾਹੀ ਦੇ ਵਿੱਚ ਇਹਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਤੇ ਤੇਲ ਪਾ ਲਿਆ ਸੀਗਾ ਮੈਨੇ, ਸਰੋਂ ਦਾ ਤੇਲ ਯੂਜ਼ ਕਰ ਰਹੀ ਹਾਂ। ਤੇ ਇੱਕ ਸਾਈਡ ਤੇ ਮੈਨੇ ਸੌਸ ਬਣਾਉਣ ਲਈ ਟਮਾਟਰ ਤੇ ਲਾਲ ਮਿਰਚਾਂ ਉਬਾਲਣੀਆਂ ਰੱਖਤੀਆਂ ਸੀਗੀਆਂ ਗਰਮ ਪਾਣੀ ਦੇ ਵਿੱਚ, ਹੈ ਨਾ। ਤੇ ਲਓ ਜੀ, ਇੱਥੇ ਆਪਣਾ ਇਹ ਡੋ ਇੱਕ ਵਾਰੀ ਹੋਰ ਮੁੱਕੀ ਮਾਰ ਕੇ ਮੈਨੇ ਤੇ ਰੋਟੀ ਵਾਂਗ ਇਹਨੂੰ ਆਪਾਂ ਬੇਲ ਲਵਾਂਗੇ। ਤੇ ਆ ਦੇਖੋ, ਆਪਣੀ ਐਵੇਂ ਵਿਲ ਗਈ ਹੈ। ਤੇ ਇਹਦੇ 'ਚ ਆਪਾਂ ਚਾਕੂ ਨਾਲ ਦੋ ਕਰ ਲਵਾਂਗੇ, ਦੋ ਹਿੱਸੇ ਕਰ ਲਵਾਂਗੇ। ਤੇ ਇੱਥੇ ਵੈਸੇ ਸਮੋਸੇ ਵਾਂਗੂ ਇਹਨੂੰ ਆਪਾਂ ਇੱਕ ਸ਼ੇਪ ਜੀ ਦੇ ਦੇਵਾਂਗੇ। ਮੇਰੇ ਤੋਂ ਯਾਨੀ ਕਿ ਜ਼ਿਆਦਾ ਵੱਡੇ ਨਹੀਂ ਬਣੇ ਸੀਗੇ ਇਹ, ਵੀ ਜਿਵੇਂ ਕਿ ਛੋਟੀ ਸਮੋਸੀਆਂ ਜੀ ਨਹੀਂ ਆਉਂਦੀਆਂ ਨੇ, ਉਹਨਾਂ ਤੋਂ ਥੋੜ੍ਹੇ ਜਿਹੇ ਕੁ ਵੱਡੇ ਐਵੇਂ ਇੱਕ ਬਣੇ ਸੀਗੇ। ਪਰ ਠੀਕ ਹੈ, ਹੈ ਨਾ, ਪਹਿਲੀ ਵਾਰੀ ਫਸਟ ਵਾਰੀ ਬਣਾ ਰਹੇ ਹਾਂ, ਚਲੋ ਆਈਡੀਆ ਨਹੀਂ ਹੁੰਦਾ ਹੈਗਾ ਕੁਛ। ਇਹ ਜਿਹੜਾ ਮੈਦਾ ਹੁੰਦਾ ਨਾ, ਇਹਨੂੰ ਆਪਾਂ ਜਿੰਨਾ ਉਹ ਲਫਾਉਂਦੇ ਹਾਂ ਉਨਾ ਹੀ ਜ਼ਿਆਦਾ ਇਹ ਉਹ ਹੁੰਦਾ ਹੈ ਨਾ, ਛੋਟਾ ਹੋ ਜਾਂਦਾ, ਐਂ ਹੋਇਆ ਸੀਗਾ। ਤੇ ਆਹ ਦੇਖੋ, ਆਪਾਂ ਨੇ ਇੰਝ ਕਰਕੇ ਇਹਨਾਂ ਨੂੰ ਸ਼ੇਪ ਦਿੱਤੀ, ਇੰਨੇ ਕੁ ਬਣੇ ਸੀਗੇ ਇਸ ਸਾਈਜ਼ ਦੇ ਇਹ। ਤੇ ਇੱਥੇ ਆਪਾਂ ਨੇ ਮਸਾਲਾ ਫਿਲ ਕਰਕੇ ਜਿਹੜਾ ਆਪਾਂ ਨੇ ਮਿਸ਼ਰਣ ਸੀਗਾ ਉਹ ਕਰਤਾ। ਤੇ ਹੁਣ ਇਸ ਤੋਂ ਬਾਅਦ ਆਪਾਂ ਤਲ ਲਵਾਂਗੇ। ਮੈਂ ਪਹਿਲਾਂ ਦੋ ਕੁ ਤਲੇ ਸੀਗੇ, ਤਿੰਨ, ਤਾਂ ਕਿ ਰਮਣੀਤ ਸਾਨਾਂ ਨੂੰ ਪਹਿਲਾਂ ਖਾ ਕੇ ਟਿਊਸ਼ਨ ਚਲਾ ਜਾਵੇ, ਹੈ ਨਾ, ਉਹਦੇ ਟਿਊਸ਼ਨ ਦਾ ਟਾਈਮ ਹੋ ਰਿਹਾ ਸੀਗਾ। ਤੇ ਇੱਕ ਸਾਈਡ ਤੇ ਮੈਨੇ ਚਾਹ ਰੱਖਤੀ ਸੀਗੀ। ਸੌਸ ਆਪਣੀ ਬਣੀ ਨਹੀਂ ਸੀਗੀ, ਕਿਉਂਕਿ ਸੌਸ ਜਿਹੜੀ ਪਹਿਲਾਂ ਬਣੀ ਹੋਈ ਸੀਗੀ ਮੈਂ ਉਹੀ ਦੇਤੀ ਸੀਗੀ। ਆ ਦੇਖੋ, ਇੱਥੇ ਰੈਡੀ ਹੋ ਗਏ ਨੇ ਆਪਣੇ ਸਮੋਸੇ ਤੇ ਖਾ ਰਹੇ ਸੀਗੇ ਬੱਚੇ, ਹੈ ਨਾ। ਸੌਸ ਇਹਨਾਂ ਨੇ ਮੈਨੂੰ ਰੈਡੀ ਯਾਨੀ ਕਿ ਤਾਜ਼ੀ ਨਹੀਂ ਬਣਾਉਣ ਦਿੱਤੀ ਹੈਗੀ, ਜਿਹੜੀ ਪਹਿਲਾਂ ਪਈ ਸੀਗੀ, ਹੈ ਨਾ, ਪਹਿਲਾਂ ਮੈਂ ਬਣਾ ਕੇ ਰੱਖੀ ਹੋਈ ਸੀਗੀ, ਉਹ ਇਹਨਾਂ ਨੇ ਖਾ ਲਈ ਸੀਗੀ। ਮੈਂ ਕਿਹਾ ਚਲੋ ਠੀਕ ਹੈ ਫਿਰ, ਹੁਣ ਤੁਸੀਂ ਨੇ ਖਾ ਹੀ ਲਏ, ਮੈਨੂੰ ਤਾਂ ਯਾਨੀ ਕਿ ਸੌਸ ਵਗੈਰਾ ਪਸੰਦ ਨਹੀਂ ਹੈਗੀ। ਮੈਂ ਸਮੋਸੇ ਜਾਂ ਤਾਂ ਸਬਜ਼ੀ ਨਾਲ ਜਾਂ ਫਿਰ ਇੰਝ ਹੀ ਖਾਂਦੀ ਹੁੰਦੀ ਹਾਂ। ਤੇ ਬਹੁਤ ਵਧੀਆ ਲੱਗਿਆ, ਫੁੱਲ ਟੇਸਟੀ ਸੀਗੇ, ਬਹੁਤ ਜ਼ਿਆਦਾ ਟੇਸਟੀ ਬਣੇ ਸੀਗੇ। ਮਸਾਲਾ ਵੀ ਬਹੁਤ ਜ਼ਿਆਦਾ ਟੇਸਟੀ ਬਣਿਆ ਸੀਗਾ। ਸਾਨੇ ਯਾਨੀ ਕਿ ਤਿੰਨ ਤਿੰਨ ਖਾ ਲਏ ਸੀਗੇ, ਛੋਟਾ ਸਾਈਜ਼ ਸੀਗਾ ਨਾ, ਇਸ ਕਰਕੇ ਤਿੰਨ ਖਾਧੇ ਸੀਗੇ, ਤਿੰਨ ਤਿੰਨ ਹਿੱਸੇ ਆ ਗਏ ਸੀਗੇ। ਤੇ ਲਓ ਜੀ, ਖਾਣਾ ਪੀਣਾ ਕਰਕੇ, ਰੈਸਟ ਰੂਸਟ ਕਰਕੇ, ਨਹਾ ਕੇ ਤੇ ਥੋੜ੍ਹੀ ਦੇਰ, ਹੈ ਨਾ, ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਸੱਚੀ। ਜਦੋਂ ਮੀਂਹ ਪੈ ਜਾਂਦਾ ਨਾ, ਮੀਂਹ ਤੋਂ ਬਾਅਦ ਤਾਂ ਗਰਮੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਤੇ ਫਿਰ ਕੰਮ ਕਰਨ ਨੂੰ ਫਿਰ ਮੇਰਾ ਇੰਨਾ ਮਨ ਨਹੀਂ ਕਰਿਆ ਹੈਗਾ ਸੀਗਾ ਸੀ। ਮੈਂ ਕਿਹਾ ਚਲੋ ਹੁਣ ਘੰਟਾ ਵਾਂਗੂ ਹੋ ਗਿਆ ਤੇ ਹੁਣ ਤਾਂ ਯਾਨੀ ਕਿ ਕੰਮ ਕਰਨਾ ਬਣਦਾ। ਤੇ ਫਿਰ ਮੈਂ ਆ ਗਈ ਸੀਗੀ ਆਪਣੇ ਇੱਧਰਲੀ ਸਾਈਡ। ਤੇ ਇੱਥੇ ਹੁਣ ਮੈਂ ਲੱਗ ਗਈ ਸੀਗੀ ਆਪਣਾ ਸੂਟ, ਕਸਟਮਰ ਦੇ suitcutting ਕਰਨ, ਤੇ ਕਾਫੀ ਦਿਨਾਂ ਦੇ ਆਏ ਹੋਏ ਨੇ ਇਹ। ਮੈਂ ਕਿਹਾ ਅੱਜ ਕੱਲ੍ਹ 'ਚ ਆਉਣ ਵਾਲੇ ਨੇ ਇੱਥੇ, ਜਦੋਂ ਇਹਨਾਂ ਨੂੰ ਮੈਂ ਯਾਦ ਕਰਦੀ ਹੁੰਦੀ ਹਾਂ ਇਹ ਜ਼ਰੂਰ ਆ ਜਾਂਦੇ ਨੇ। ਮੈਂ ਚਲੋ ਮੈਂ ਤਿਆਰ ਕਰ ਦਿੰਦੀ ਹਾਂ। ਦਰਾਣੀ ਜਠਾਣੀ ਦਾ ਸੂਟ ਹੈ ਜਿਹੜਾ ਮੈਂ ਕੱਲ੍ਹ ਤੁਹਾਨੂੰ ਦਿਖਾਇਆ ਸੀਗਾ ਨਾ ਕੱਲ੍ਹ ਦੇ ਵਲੋਗ ਵਿੱਚ, ਹੈ ਨਾ, ਲੈਸ ਲਾ ਕੇ, ਇਹ ਸੇਮ ਉਹੀ ਨੇ। ਤੇ ਜਦੋਂ ਫਿਰ ਦਰਾਣੀ ਨੇ ਬਣਾ ਲਿਆ ਸੂਟ ਤਾਂ ਫਿਰ ਜਠਾਣੀ ਕਹਿੰਦੀ ਮੈਂ ਕਿਉਂ ਪਿੱਛੇ ਰਹਾਂ। ਇਹਨਾਂ ਦੇ ਜ਼ਿਆਦਾਤਰ ਸੂਟ ਹੈ ਨਾ ਮੇਰੇ ਕੋਲ ਸੇਮ ਹੀ ਆਉਂਦੇ ਨੇ, ਦਰਾਣੀ ਜਠਾਣੀਆਂ ਨੇ ਬਹੁਤ ਵਧੀਆ, ਚਲੋ ਇਹਨਾਂ 'ਚ ਪਿਆਰ ਹੈ, ਸੇਮ ਸੇਮ ਪਾਉਂਦੇ ਨੇ। ਤੇ ਇੱਥੇ ਵੈਸੇ ਮੈਂ ਉਹੀ ਕਟਿੰਗ ਕਰ ਰਹੀ ਸੀਗੀ ਤੇ ਉਹਨਾਂ ਦੀ ਦਰਾਣੀ ਦਾ ਵੀ ਸੂਟ ਹਾਲੇ ਪਿਆ, ਯਾਨੀ ਕਿ ਗਿਆ ਨਹੀਂ ਹੈਗਾ। ਮੈਨੂੰ ਲੱਗਦਾ ਵੀ ਦੋਨੇ ਦਰਾਣੀ ਜਠਾਣੀ ਇਕੱਠੇ ਹੀ ਪਾਉਣਗੇ, ਤੇ ਇਸ ਕਰਕੇ ਮੈਂ ਕਿਹਾ ਚਲੋ ਬਣਾ ਦਿੰਦੀ ਹਾਂ ਇਹਨਾਂ ਦਾ ਸੂਟ, ਮੈਂ ਕਟਿੰਗ ਕਰ ਦਿੰਦੀ ਹਾਂ। ਤੇ ਸ਼ਾਨੂ ਇੱਥੇ ਸੁੱਤਾ ਪਿਆ ਸੀਗਾ, ਮੈਂ ਚਲੋ ਉਹਦੇ ਸੁੱਤੇ ਸੁੱਤੇ ਫਿਰ ਮੈਂ ਕਟਿੰਗ ਕਰ ਦਿੰਦੀ ਹਾਂ। ਫਿਰ ਜਦੋਂ ਉੱਠ ਗਿਆ ਉਹ, ਫਿਰ ਉਹਨੂੰ ਮੈਂ ਆਪਣਾ ਸਕੂਲ ਦਾ ਕੰਮ ਕਰਾਵਾਂਗੀ, ਹੈ ਨਾ। ਸਕੂਲ ਦਾ ਯਾਨੀ ਕਿ ਹੁਣ ਪੇਪਰ ਟੈਸਟ ਵਗੈਰਾ ਹੋਣਗੇ, ਉਹ ਤਿਆਰੀ ਕਰਵਾਉਣੀ ਹੈ। ਤੇ ਮੈਂ ਟਿਊਸ਼ਨ ਬਾਰੇ ਸੋਚ ਰਹੀ ਸੀਗੀ ਵੀ ਸ਼ਾਨ ਨੂੰ ਵੀ ਮੈਂ ਟਿਊਸ਼ਨ ਲਗਾ ਦੇਵਾਂ, ਪਰ ਯਾਨੀ ਕਿ ਇਸ ਟਾਈਮ ਉਹ ਸੋ ਜਾਂਦਾ, ਫਿਰ ਥੋੜ੍ਹਾ ਕੁ ਔਖਾ ਹੋਊਗਾ।
ਇੱਕ ਕੱਲ੍ਹ ਆਪਾਂ ਨੂੰ ਕਮੈਂਟ ਆਇਆ ਸੀਗਾ ਤੇ ਉਹ ਫਰੈਂਡ ਕਹਿੰਦੇ ਸੀਗੇ, ਦੀਦੀ ਕਹਿੰਦੇ ਸੀਗੇ ਵੀ ਮੈਂ ਤੁਹਾਡੇ ਤੋਂ ਸੂਟ ਸਟਿਚ ਕਰਵਾਉਣਾ ਚਾਹੁੰਦੀ ਹਾਂ, ਹੈ ਨਾ।
ਮੈਂ ਕਿਹਾ ਚਲੋ ਦੇਖਦੇ ਹਾਂ ਵੀ ਆਪ ਹੀ ਥੋੜ੍ਹੀ ਕੁ ਘੰਟਾ ਕੁ ਲਗਾਇਆ ਕਰਾਂਗੀ, ਘੰਟਾ ਕੁ ਦੁਪਹਿਰੇ, ਘੰਟਾ ਕੁ ਸ਼ਾਮ ਨੂੰ, ਹੈ ਨਾ।
ਕਹਿੰਦੇ ਪਰ ਤੁਸੀਂ ਰਹਿੰਦੇ ਦੂਰ ਹੋ। ਦੇਖੋ ਦੂਰ ਆਪਾਂ ਕਿੱਥੇ ਰਹਿੰਦੇ, ਆਪਾਂ ਹੈਗੇ ਤਾਂ ਪੰਜਾਬ 'ਚ ਹੀ ਨੇ, ਹੈ ਨਾ। ਤੁਸੀਂ ਵੀ ਪੰਜਾਬ 'ਚ ਹੀ, ਅੰਮ੍ਰਿਤਸਰ ਤੋਂ, ਪ੍ਰਿੰਸ ਕੁਮਾਰ ਦੀ ਆਈਡੀ ਤੋਂ ਆਇਆ ਸੀਗਾ। ਭੈਣੇ ਆਪਾਂ ਦੂਰ ਨਹੀਂ ਹੈਗੇ, ਆਪਾਂ ਤਾਂ ਬਹੁਤ ਜ਼ਿਆਦਾ ਲਵੇ ਰਹਿੰਦੇ ਹਾਂ। ਇੱਕ ਵਾਰੀ ਤੁਸੀਂ ਔਡਰ ਤਾਂ ਕਰੋ ਮੈਨੂੰ, ਹੈ ਨਾ, ਆਪਣਾ ਨਾਪ ਭੇਜੋ, ਸੂਟ ਦਾ ਆਪਾਂ ਨਾਪ ਭੇਜੋ, ਮੈਂ ਤੁਹਾਨੂੰ ਕੋਰੀਅਰ ਕਰ ਦੇਵਾਂਗੇ, ਹੈ ਨਾ। ਨਹੀਂ ਆਪਾਂ ਆ ਜਾ ਸਕਦੇ ਹੈਗੇ, ਚਲੋ ਸਫ਼ਰ ਦੂਰ ਹੈ, ਚਲੋ ਹੈ ਨਾ, ਪਰ ਕੋਰੀਅਰ ਤਾਂ ਆਪਾਂ ਕਰ ਸਕਦੇ ਹਾਂ। ਅੱਜ ਦੇ ਟਾਈਮ 'ਚ ਤਾਂ ਦੇਖੋ ਹੈ ਨਾ ਕੁਛ ਵੀ impossible ਨਹੀਂ ਹੈਗਾ। ਕਿੰਨੀਆਂ ਮੇਰੀ ਭੈਣਾਂ ਦੇ ਸੂਟ ਹੈ, ਯਾਨੀ ਕਿ ਇੱਥੇ ਤੋਂ ਜਾਂਦੇ ਨੇ ਸਟਿਚ ਹੋ ਕੇ, ਆਪਣਾ ਲੈ ਕੇ ਮੰਗਵਾਉਂਦੇ ਨੇ ਉਹ, ਹੈ ਨਾ। ਅਤੇ ਕੋਈ ਵੀ ਮੇਰੀ ਭੈਣ ਅਗਰ ਜੇ ਬਾਹਰ ਤੋਂ ਵੀ ਕੋਈ ਇੱਛਾ ਰੱਖਦੀ ਹੈ, ਹੈ ਨਾ, ਸੂਟ ਵਗੈਰਾ ਆਪਣੇ ਤੋਂ ਸਟਿਚ ਕਰਵਾਉਣਾ ਚਾਹੁੰਦੀ ਹੈ, ਤਾਂ ਉਹ ਵੀ ਆਪਾਂ ਉਹਨਾਂ ਦੇ ਵੀ ਆਪਾਂ ਸਿਲ ਦੇਵਾਂਗੇ, ਆਪਾਂ ਕੋਰੀਅਰ ਵਗੈਰਾ ਕਰ ਦਿਆ ਕਰਾਂਗੇ, ਹੈ ਨਾ। ਠੀਕ ਹੈ ਜੀ, ਐਵੇਂ ਨਾ ਕਿਹਾ ਕਰੋ ਵੀ ਆਪਾਂ ਦੂਰ ਰਹਿੰਦੇ, ਆਪਾਂ ਤਾਂ ਬਹੁਤ ਜ਼ਿਆਦਾ ਪਰਮਾਤਮਾ ਦੀ ਕਿਰਪਾ ਨਾਲ ਪੰਜਾਬ 'ਚ ਹੀ ਰਹਿੰਦੇ ਹਾਂ। ਠੀਕ ਹੈ ਜੀ, ਅਤੇ ਇੱਕ ਵਾਰੀ ਜ਼ਰੂਰ ਤੁਸੀਂ ਆਪਣਾ ਨਾਪ ਵਗੈਰਾ ਭੇਜਣਾ। ਅਤੇ ਲਓ ਜੀ, ਇੱਥੇ ਆਪਣੀ ਸ਼ਰਟ ਕਰ ਰਹੀ ਸੀਗੀ ਮੈਂ ਕਟਿੰਗ ਅਤੇ ਸ਼ਾਨੂ ਉੱਠ ਗਿਆ ਸੀਗਾ। ਅਤੇ ਵੈਸੇ ਇਹਦੇ ਉੱਠਣ ਤੋਂ ਮੈਂ ਕਿਹਾ ਚਲ ਉੱਠ ਤਾਂ ਗਿਆ ਇਹ, ਮੈਂ ਕਿਹਾ ਇੱਕ ਸ਼ਰਟ ਆਪਣੀ ਕਟਿੰਗ ਹੋ ਗਈ ਅਤੇ ਇੱਕ ਦੋ ਹੋਰ ਕਟਿੰਗ ਕਰ ਦਿੰਦੀ ਹਾਂ, ਅਤੇ ਬਾਅਦ 'ਚ ਫਿਰ ਆਪਾਂ ਚਲੋ ਕੱਲ੍ਹ ਨੂੰ ਆਪਾਂ ਸਟਿਚ ਵਗੈਰਾ ਕਰ ਲਵਾਂਗੇ। ਅਤੇ ਲਓ ਜੀ, ਇੱਥੇ ਆਪਣੀ ਤਿੰਨ ਸ਼ਰਟਾਂ ਹੋ ਗਈਆਂ ਸੀਗੀਆਂ ਕਟਿੰਗ, ਆ ਦੇਖੋ। ਠੀਕ ਹੈ ਜੀ, ਅਤੇ ਹੁਣ ਮੈਂ ਸ਼ਾਨੂ ਨੂੰ ਕਰਾਵਾਂਗੀ ਸਕੂਲ ਦਾ ਕੰਮ। ਅਤੇ ਇੱਕ ਕਮੈਂਟ ਹੋਰ ਆਇਆ ਸੀਗਾ, ਉਹ ਆਪਾਂ ਨੂੰ ਹੈ ਨਾ ਕੀ ਨਾਮ ਸੀਗਾ, ਨਾਮ ਭੁੱਲ ਗਈ ਮੈਂ ਦੀਦੀ ਦਾ, ਅਤੇ ਉਹ ਕਮੇਟੀ ਬਾਰੇ ਪੁੱਛ ਰਹੇ ਸੀਗੇ, ਹੈ ਨਾ, ਵੀ ਕਮੇਟੀ ਪਾਉਣੀ ਆ ਉਹਨਾਂ ਨੂੰ। ਭੈਣੇ ਆਪਾਂ ਨੇ ਕਮੇਟੀ ਤਾਂ ਦੇਖੋ ਹੁਣ ਆਪਣੀ ਯਾਨੀ ਕਿ 6 ਮਹੀਨੇ ਹੋ ਗਏ ਨੇ ਪਾਈ ਨੂੰ, ਹੈ ਨਾ, ਅਤੇ 6 ਕੁ ਰਹਿ ਗਈਆਂ ਨੇ ਆਪਣੀਆਂ। ਅਤੇ ਜਦੋਂ ਸਟਾਰਟ ਹੋ ਗਈ ਉਦੋਂ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ। ਪਾਤੜਾਂ ਤੋਂ, ਹੈ ਨਾ, ਪਾਤੜਾਂ ਤੋਂ ਨੇ ਦੀਦੀ। ਅਤੇ ਠੀਕ ਹੈ ਜੀ, ਅਤੇ ਤੁਸੀਂ ਬਾਕੀ ਹੈ ਨਾ ਮੈਂ ਤੁਹਾਨੂੰ ਆਪਣਾ ਨੰਬਰ ਭੇਜਾਂਗੀ, ਤੁਸੀਂ ਮੇਰੇ ਨੰਬਰ 'ਤੇ ਉਹ ਕਰ ਲਿਆ ਕਰਿਓ, ਕਾਲ ਵਗੈਰਾ ਕਰ ਲਿਆ ਕਰਿਓ। ਜਦੋਂ ਆਪਾਂ ਅਗਲੀ ਵਾਰੀ ਸਟਾਰਟ ਕਰਾਂਗੇ ਜ਼ਰੂਰ ਤੁਹਾਨੂੰ ਦੱਸ ਦੇਵਾਂਗੇ। ਅਤੇ ਲਓ ਜੀ, ਇੱਥੇ ਆਪਣੀ ਹੋ ਗਈ ਸੀਗੀ ਸਕੂਟੀ ਖਰਾਬ, ਖਰਾਬ ਨਹੀਂ ਹੋਈ ਸੀਗੀ, ਪਹਿਲਾਂ ਤਾਂ ਠੀਕ ਕਰਾਈ, ਦੇਖੋ ਇਹ 'ਚ ਚੱਕਾ ਵਗੈਰਾ ਟਾਇਰ ਵਗੈਰਾ ਪਵਾਇਆ, ਹੈ ਨਾ। ਅਤੇ ਜਦੋਂ ਜੀ ਟਾਇਰ ਵਗੈਰਾ ਪੈ ਗਿਆ ਅਤੇ ਹੁਣ ਸਟਾਰਟ ਨਹੀਂ ਹੋ ਰਹੀ ਸੀਗੀ, ਕਿਉਂਕਿ 15-20 ਦਿਨ ਹੋ ਗਏ ਸੀਗੇ ਇਹਨੂੰ ਜਾਮ ਹੋਏ ਨੂੰ। ਜਾਮ ਨਹੀਂ ਹੋਈ ਮਤਲਬ ਕਿ ਚਲਾਈ ਨੂੰ, ਚਲਾਈ ਨਹੀਂ ਹੈਗੀ। ਜਦੋਂ ਇਹਨੂੰ ਚਲਾਉਂਦੇ ਨਹੀਂ ਹੈਗੇ ਤਾਂ ਇਹ ਗਰਮ ਨਹੀਂ ਹੁੰਦੀ ਹੈਗੀ, ਜੇ ਗਰਮ ਨਹੀਂ ਹੁੰਦੀ ਫਿਰ ਇਹ ਚੱਲਦੀ ਨਹੀਂ ਹੈਗੀ। ਤੇ ਹੁਣ ਇਹਨੂੰ ਅਸੀਂ ਲੱਗੇ ਸੀਗੇ ਦੋਨੇ ਜੀ ਗਰਮ ਕਰਨ ਵੀ ਗਰਮ ਹੋ ਜੇ, ਪਰ ਇਹ ਨਹੀਂ ਮਾਂ ਦੀ ਧੀ ਗਰਮ ਹੋਈ ਹੈਗੀ, ਅਸੀਂ ਜ਼ਰੂਰ ਗਰਮ ਹੋ ਗਏ। ਰਮਨੀਤ ਦੇ ਡੈਡੀ ਦੇ ਤਾਂ ਕਿੱਕਾਂ ਮਾਰ ਮਾਰ ਪਸੀਨੇ ਛੁੱਟ ਗਏ ਸੀਗੇ। ਅਸੀਂ ਇੰਨਾ ਹੱਸੇ, ਵੀਡੀਓ ਕਲਿੱਪ ਤੇ ਯਾਨੀ ਕਿ ਬਿਲਕੁਲ ਥੋੜ੍ਹੀ ਜਿਹੀ ਕਲਿੱਪ ਅਸੀਂ ਨੇ, ਕਾਫੀ ਦੇਰ ਹੋ ਗਈ ਸੀ ਇਹਨਾਂ ਨੂੰ ਕਿੱਕਾਂ ਮਾਰਦਿਆਂ ਨੂੰ। ਤੇ ਫਿਰ ਰਮਨੀਤ ਦੇ ਡੈਡੀ ਵਿਚਾਰੇ ਫਿਰ ਅੱਕ ਗਏ ਨੇ ਕਿੱਕ ਮਾਰ ਮਾਰ ਕੇ, ਪਰ ਇਹ ਚੱਲੀ ਨਹੀਂ ਹੈਗੀ। ਰਮਨੀਤ ਦੇ ਡੈਡੀ ਕਹਿੰਦੇ ਚਲੋ ਛੱਡ ਪਰਾਂ, ਹੈ ਨਾ। ਤੇ ਚਲੋ ਜੀ ਫਰੈਂਡ, ਆਪਣੀ ਸਕੂਟੀ ਸਟਾਰਟ ਨਹੀਂ ਹੋਈ ਹੈਗੀ, ਬਾਕੀ ਦੇਖਦੇ ਆ ਵੀ ਚਲੋ ਕੱਲ੍ਹ ਨੂੰ ਕਰਾਵਾਂਗੇ, ਕਿਉਂਕਿ ਹੁਣ ਰਮਨੀਤ ਨੂੰ, ਸ਼ਾਨੂ ਨੂੰ ਸੋਰੀ, ਮੇਰੀ ਡਿਊਟੀ ਲੱਗ ਜੂਗੀ, ਕਿਉਂਕਿ ਇਹ ਹੁਣ ਸਵੇਰ ਦੇ ਟਾਈਮ ਵੀ ਵਗ ਜਾਂਦੇ ਹੁੰਦੇ ਨੇ ਕੰਮ ਤੇ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆ ਦੇਖੋ ਦੋਨੇ ਭਰਾ ਭਰਾ ਲੱਗ ਰਹੇ ਸੀਗੇ ਬੋਲ 'ਚ ਹਵਾ ਭਰਨ, ਤੇ ਮੈਂ ਇਹਨਾਂ ਦੀ ਗੱਲ ਤੇ ਸੱਚੀ ਇੰਨਾ ਹੱਸੀ, ਉਹ ਹਵਾ ਪੈ ਨਹੀਂ ਰਹੀ ਸੀਗੀ, ਸ਼ਾਨੂ ਉਂਝ ਹੀ ਮਾਰੀ ਜਾਂਦਾ ਸੀਗਾ। ਤੇ ਮੈਂ ਕਿਹਾ ਪੁੱਤ ਇਹ, ਮੈਂ ਕਿਹਾ ਤੁਹਾਡੇ ਤੋਂ ਨਹੀਂ ਪੈਣੀ ਹੈਗੀ, ਮੈਂ ਕਿਹਾ ਲੈ ਮੈਂ ਪਾ ਦਿੰਦੀ ਹਾਂ, ਪਰ ਨਹੀਂ ਹੈ ਨਾ, ਸ਼ਾਨੂ ਹਟਿਆ ਨਹੀਂ ਹੈ, ਕਹਿੰਦਾ ਮੰਮਾ ਮੈਂ ਨਹੀਂ ਪਾਉਣੀ ਹੈ। ਮੈਂ ਕਿਹਾ ਚੱਲ ਠੀਕ ਹੈ, ਕਰੀ ਜਾਓ ਤੁਸੀਂ। ਤੇ ਹੁਣ ਆਪਾਂ ਕਰਦੇ ਫਰੈਂਡ ਅੱਜ ਦੇ ਵਲੋਗ the and. ਤੇ ਕਿਵੇਂ ਦੇ ਲੱਗੇ ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਚੈਨਲ ਤੇ ਨਵੇਂ ਆਏ ਹੋ ਪਲੀਜ਼ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਜਰੂਰ ਕਰਨਾ ਜੀ। ਆਪਾਂ ਕੱਲ੍ਹ ਨੂੰ ਫੇਰ ਮਿਲਦੇ ਹਾਂ ਨਵੀਂ ਜਿਹੀ ਪਿਆਰੀ ਜਿਹੀ।